ਤੁਸੀਂ ਕਹਿ ਰਹੇ ਹੋ ਸਾਡਾ ਤਾਂ ਜੀ ਅਫਸਰਸ਼ਾਹੀ ਸਾਨੂੰ ਤੰਗ ਕਰਦੀ ਆ, ਫਿਰ ਕਹਿ ਦਿਓ, ਹੱਥ ਖੜੇ ਕਰ ਦਿਓ, ਸਾਡੇ ਤੋਂ ਸਰਕਾਰ ਨਹੀਂ ਚੱਲਦੀ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਗਜ਼ਾਮਪਲਾਂ ਦਿੰਦੇ ਆ ਸਾਨੂੰ ਕਿ ਜੀ ਮੇਰਾ ਤਾਂ ਆਪਦਾ ਜਿਹੜਾ ਇਹਨਾਂ ਦੇ ਵਰਕਰ ਨੇ, ਮੇਰਾ ਆਪਦਾ ਕੰਮ ਸੀ, ਮੈਂ ਤਹਿਸੀਲਦਾਰ ਤੋਂ ਫੋਨ ਕਰਾਤਾ, ਪਟਵਾਰੀ ਨੇ ਕੀਤਾ ਨਹੀਂ। ਆਪਦੀਆਂ ਐਗਜ਼ਾਮਪਲਾਂ ਨਾਲ ਦਾ ਮਤਲਬ ਤੁਹਾਡੀ ਚੱਲਦੀ ਹੋਈ ਨਹੀਂ, ਤੁਹਾਨੂੰ ਸਰਕਾਰ ਨਹੀਂ ਚਲਾਉਣੀ ਆ ਰਹੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਸੀਂ ਜਾਇਜ਼ ਕੰਮ ਨਹੀਂ ਕਰਾ ਰਹੇ, ਨਜਾਇਜ਼ ਤੁਹਾਡੇ ਸ਼ਰਾਬ ਦੇ ਘੁਟਾਲਿਆਂ ਦੇ ਵਿੱਚ ਤੁਸੀਂ ਫੜੇ ਜਾ ਰਹੇ ਹੋ। ਮੈਂ ਦਾਅਵੇ ਨਾਲ ਕਹਿੰਦਾ ਸਰ, ਇਹ ਸਾਬਤ ਨਹੀਂ ਕਰ ਸਕਦੇ ਵੀ ਅਸੀਂ 42,000 ਜਿਹੜੀਆਂ 992 ਨੌਕਰੀਆਂ ਦੇ ਚੁੱਕੇ ਹਾਂ। ਤੁਹਾਨੂੰ ਵਕੀਲ ਕਰਨ ਦੀ ਲੋੜ ਨਹੀਂ, ਸਾਡੀ ਸਰਕਾਰ ਵਕੀਲ ਕਰੂਗੀ, ਅਸੀਂ ਲੜਾਂਗੇ। ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹਣਾ, 42 ਲੱਖ ਰੁਪਏ ਅਸੀਂ ਵਕੀਲਾਂ ਨੂੰ ਦੇ ਚੁੱਕੇ ਹਾਂ ਇਦੋਂ ਪਹਿਲਾਂ। ਜਿਹੜੇ IAS level ਦੇ ਅਧਿਕਾਰੀ ਐਡਵਰਟੀਜ਼ਮੈਂਟ ਸਹੀ ਨਹੀਂ ਬਣਾ ਰਹੇ, ਕੀ ਸਰ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਪੁੱਛ ਨਹੀਂ ਸਕਦੀ ਵੀ ਤੁਸੀਂ ਮੇਰੀ ਪਬਲਿਕ ਨਾਲ ਖਿਲਵਾੜ ਕਰ ਰਹੇ ਹੋ?
ਸਾਡਾ ਸਮਾਂ ਰਹਿੰਦਾ ਹੱਲ ਕਰ ਦਿੱਤਾ ਜਾਵੇ ਤੇ ਸਾਨੂੰ ਸਕੂਲਾਂ ਵਿੱਚ ਭੇਜ ਦਿੱਤਾ ਜਾਵੇ, ਨਹੀਂ ਅਸੀਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਇਹਨਾਂ ਦੀ ਸੱਚਾਈ ਜ਼ਾਹਰ ਕਰਾਂਗੇ, ਜਿਹੜੇ ਇਹ ਬੈਨਰ ਲਾ ਰਹੇ ਨਾ 42,000 ਨੌਕਰੀ ਦੇ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਅਸੀਂ ਇਸ ਵਕਤ ਧੂਰੀ ਮੌਜੂਦ ਹਾਂ। ਧੂਰੀ ਦਾ ਇੱਕ ਪਾਰਕ ਆ ਜਿੱਥੇ ਪਾਣੀ ਵਾਲੀ ਟੈਂਕੀ ਵੀ ਆ ਤੇ ਪਿਛਲੇ 42 ਦਿਨਾਂ ਤੋਂ ਇੱਥੇ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਕੁੜੀਆਂ ਮੁੰਡੇ, ਉਹ ਬੈਠੇ ਨੇ। ਕੋਡ ਆਫ ਕੰਡਕਟ ਵੀ ਲੱਗਿਆ ਹੋਇਆ ਹੈਗਾ ਇੱਕ ਪਾਸੇ, ਪਰ ਇੱਕ ਪਾਸੇ ਜਿਹੜੇ ਸਰਕਾਰ ਦੇ ਮੰਤਰੀ ਨੇ ਜਿਹੜੇ ਇੰਟਰਵਿਊਜ਼ ਕਰ ਰਹੇ ਨੇ, ਚਾਹੇ ਉਹ ਕੋਈ ਵੀ ਮੰਤਰੀ ਹੋਵੇ ਜਾਂ ਕੋਈ ਵੀ ਲੀਡਰ ਹੋਵੇ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਵੱਡਾ ਦਾਅਵਾ ਹੈਗਾ ਵੀ ਅਸੀਂ ਪੰਜਾਬ ਦੇ ਵਿੱਚ 42-43 ਹਜ਼ਾਰ ਨੌਕਰੀਆਂ ਦੇਤੀਆਂ। ਵੱਡੇ ਵੱਡੇ ਬੋਰਡ ਲੱਗੇ ਹੋਏ ਆ। ਪੰਜਾਬ ਸਰਕਾਰ ਇਹ ਦਾਅਵਾ ਕਰਦੀ ਆ ਵੀ ਜਿਹੜੇ ਪੜ੍ਹੇ ਲਿਖੇ ਨੌਜਵਾਨ ਆ ਉਹਨਾਂ ਨੂੰ ਨੌਕਰੀ ਮਿਲ ਚੁੱਕੀ ਆ, ਜਾਂ ਜਿਹੜਿਆਂ ਨੂੰ ਮਤਲਬ ਨੌਕਰੀ ਦੇ ਜਿਹੜੇ ਯੋਗ ਸੀ, ਜਿਨ੍ਹਾਂ ਨੇ ਪੇਪਰ ਕੱਢੇ ਆ, ਪਾਸ ਹੋਏ ਆ ਟੈਸਟਾਂ 'ਚ, ਉਹ ਨੌਕਰੀ ਅਸੀਂ ਦੇ ਚੁੱਕੇ ਆ। ਤੇ 2 ਸਾਲਾਂ 'ਚ ਪਹਿਲੀ ਸਰਕਾਰ ਆ ਜਿਹੜੀ ਨੇ ਨੌਕਰੀ ਦਿੱਤੀ ਹੈ। ਮੁੱਖ ਮੰਤਰੀ ਮਾਨ ਵੀ ਦਾਅਵਾ ਕਰ ਰਹੇ ਆ ਵੱਡਾ ਤੇ ਹੋਰ ਸਟੇਟਾਂ 'ਚ ਜਾ ਕੇ ਵੀ ਇਹੀ ਪ੍ਰਚਾਰ ਹੋ ਰਿਹਾ ਹੈਗਾ। ਪਰ ਇੱਥੇ ਜਿਹੜੀ ਤਸਵੀਰ ਆ, ਇੱਥੇ ਤਸਵੀਰ ਹੋਰ ਹੀ ਕੁਛ ਆ। ਰੋਣ ਪਿੱਟ ਸਿਆਪਾ ਇਹੀ ਚੱਲ ਰਿਹਾ ਹੈਗਾ ਪਿਛਲੇ 42 ਦਿਨਾਂ ਤੋਂ। ਬਾਈ ਜੀ, ਪਿਛਲੇ 42 ਦਿਨਾਂ ਤੋਂ ਤੁਸੀਂ ਇੱਥੇ ਬੈਠੇ ਹੋ, ਮੁੱਖ ਮੰਤਰੀ ਸਾਹਿਬ ਕਹਿੰਦੇ ਵੀ 42-43 ਹਜ਼ਾਰ ਨੌਕਰੀ ਦੇਤੀ, ਤੁਹਾਨੂੰ ਕਿਉਂ ਨਹੀਂ ਮਿਲੀ ਫਿਰ?
ਸਰ, ਇੱਕ ਪਾਸੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ 42,992 ਜਿਹੜੀਆਂ ਨੌਕਰੀਆਂ ਦਾ ਦਾਅਵਾ ਕਰ ਰਹੇ ਆ। ਮੈਂ ਭਗਵੰਤ ਮਾਨ ਸਾਹਿਬ ਜਾਂ ਜਿਹੜੇ ਭਗਵੰਤ ਮਾਨ ਸਾਹਿਬ ਦੇ ਪਾਰਟੀ ਵਰਕਰ ਨੇ ਜਾਂ ਧੂਰੀ ਦੇ ਜਿਹੜੇ ਤਿੰਨ ਚੇਅਰਮੈਨ ਨੇ ਸਰ, ਜਿਹੜੇ ਤਿੰਨ ਚੇਅਰਮੈਨ ਧੂਰੀ ਦੇ ਵਿੱਚ ਲਾ ਰੱਖੇ ਇਹਨਾਂ ਨੇ, ਮੈਂ ਸਰ ਉਹਨਾਂ ਤੋਂ ਅੰਕੜੇ ਮੰਗਦਾ, ਜਿਹੜੇ 42,992 ਜਿਹੜੀਆਂ ਤੁਸੀਂ ਨੌਕਰੀਆਂ ਦਿੱਤੀਆਂ ਉਹਨਾਂ ਦੇ ਅੰਕੜੇ ਸਾਡੇ ਸਾਹਮਣੇ ਰੱਖ ਦੇਣ ਸਰ। ਮੈਂ ਦਾਅਵੇ ਨਾਲ ਕਹਿੰਦਾ ਸਰ, ਇਹ ਸਾਬਤ ਨਹੀਂ ਕਰ ਸਕਦੇ ਵੀ ਅਸੀਂ 42,000 ਜਿਹੜੀਆਂ 992 ਨੌਕਰੀਆਂ ਦੇ ਚੁੱਕੇ ਹਾਂ। ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹਣਾ ਵੀ ਅਸੀਂ ਵੀ ਉਹ 42,000 ਜਿਹੜੀਆਂ ਤੁਸੀਂ 992 ਨੌਕਰੀਆਂ ਗਿਣਾ ਰਹੇ ਹੋ, ਆਪਣੇ ਮਾਧਿਅਮ ਰਾਹੀਂ ਆਪਣੇ ਸੋਸ਼ਲ ਮੀਡੀਆ ਤੇ ਲਗਾਤਾਰ ਐਡਵਰਟੀਜ਼ਮੈਂਟ ਕਰ ਰਹੇ ਹੋ 42,992 ਜਿਹੜੀਆਂ ਨੌਕਰੀਆਂ ਦੀ, ਅਸੀਂ ਵੀ ਉਹ 168 ਅਧਿਆਪਕ ਹਾਂ ਸਰ ਜਿਨ੍ਹਾਂ ਨੂੰ ਇਹਨਾਂ ਨੇ ਨਿਯੁਕਤੀ ਪੱਤਰ ਆਲਰੇਡੀ ਦੇ ਚੁੱਕੇ ਆ, ਜਿਨ੍ਹਾਂ ਨੂੰ ਸਰ ਇਹਨਾਂ ਨੇ ਇਹ ਤੱਕ ਕਹਿਤਾ ਵੀ ਤੁਸੀਂ ਆਹ ਸਕੂਲਾਂ ਦੇ ਵਿੱਚ ਜਾ ਕੇ ਪੜਾਉਣਾ ਸਰ। ਪਰ ਸਰ ਨਿਯੁਕਤੀ ਪੱਤਰ ਦੇ ਕੇ ਸਰ ਸਾਨੂੰ ਅੱਜ 8 ਮਾਰਚ ਤੋਂ ਤੁਸੀਂ ਦੇਖ ਸਕਦੇ ਹੋ ਸਰ, 42 ਦਿਨ ਲਗਾਤਾਰ ਹੋ ਚੁੱਕੇ ਆ ਸਾਨੂੰ। ਅਸੀਂ ਧੂਰੀ ਦੀਆਂ ਟੈਂਕੀਆਂ ਤੇ ਸਰ, ਸਾਡੀਆਂ ਤਿੰਨ ਭੈਣਾਂ ਤੇ ਦੋ ਸਾਡੇ ਭਰਾ ਟੈਂਕੀਆਂ ਤੇ ਬੈਠੇ ਆ, ਤੇ ਇਹਨਾਂ ਦਾ ਸਰ ਕੋਈ ਵੀ ਪ੍ਰਸ਼ਾਸਨ ਦਾ ਜਾਂ ਸਰ ਜਿਹੜੇ ਇਹਨਾਂ ਦੇ ਧੂਰੀ ਦੇ ਵਰਕਰ ਨੇ ਇੱਥੋਂ ਦੇ ਸਰ ਲੋਕਲ, ਆਪਾਂ ਮੰਨਿਆ ਵੀ ਵਿਧਾਨ ਸਭਾ, ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦੇ ਆ, ਵਿਧਾਨ ਸਭਾ ਹਲਕੇ ਦੇ ਵਿੱਚੋਂ ਇੱਥੋਂ ਜਿੱਤ ਕੇ ਤੁਸੀਂ ਮੁੱਖ ਮੰਤਰੀ ਬਣਿਓ, ਪਰ ਸਰ ਅੱਜ ਜਿਹੜਾ ਭਗਵੰਤ ਮਾਨ ਕਹਿੰਦਾ ਸੀ, ਜਿਹੜੀ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦਾ ਸੀ ਸਰਕਾਰ ਸਾਡੀ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਛੋਟੀਆਂ-ਛੋਟੀਆਂ ਦੁਕਾਨਾਂ ਦੇ ਵਿੱਚੋਂ ਚੱਲੂਗੀ, ਪਰ ਸਰ ਅੱਜ ਉਹ ਸਰਕਾਰ ਗੂੰਗੀ ਬੋਲੀ ਹੋਈ ਬੈਠੀ ਆ।
ਜੀ। ਹੂੰ
ਅਸੀਂ ਭਗਵੰਤ ਮਾਨ ਸਾਹਿਬ ਦੇ ਘਰੇ ਬੈਠੇ ਆ ਸਰ, ਸਾਡਾ 42 ਦਿਨਾਂ ਤੋਂ ਕੋਈ ਕਿਸੇ ਨੇ ਸਾਡੀ ਸਾਰ ਨਹੀਂ ਲਈ।
ਹੂੰ ਹੂੰ ਬਾਈ ਜੀ, ਆਹ ਜਿਹੜਾ ਨਿਯੁਕਤੀ ਪੱਤਰ ਆ, ਤੁਸੀਂ ਤਾਂ ਸੁਨਾਮ ਤੋਂ, ਇਹਨਾਂ ਦੇ ਜ਼ਿਲ੍ਹੇ ਤੋਂ, ਇਹ ਨਿਯੁਕਤੀ ਪੱਤਰ ਫਿਰ ਨੌਕਰੀ ਕਿਉਂ ਨਹੀਂ ਤੁਹਾਨੂੰ ਉੱਥੇ ਪੋਸਟਿੰਗ ਕਿਉਂ ਨਹੀਂ ਹੋਈ?
ਹਾਂਜੀ ਬਾਈ ਜੀ। ਬਾਈ ਜੀ, ਸਾਨੂੰ ਨਿਯੁਕਤੀ ਪੱਤਰ ਮਿਲੇ ਹੁਣ 6 ਮਹੀਨੇ ਹੋ ਗਏ ਜੀ। ਸਾਡਾ ਪਿੰਡਾਂ ਦੇ ਵਿੱਚ ਮਜ਼ਾਕ ਬਣਿਆ ਪਿਆ ਵੀ ਤੁਸੀਂ ਨਿਯੁਕਤੀ ਪੱਤਰ ਲੈ ਕੇ ਘਰਾਂ 'ਚ ਬੈਠੇ ਹੋ ਜੀ।
ਹਾਂਜੀ
ਅਸੀਂ ਘਰਾਂ 'ਚੋਂ ਬਾਹਰ ਨਹੀਂ ਨਿਕਲ ਸਕਦੇ ਸਰ। ਇਹ ਨਿਯੁਕਤੀ ਪੱਤਰ ਦਾ ਸਾਡਾ ਮਜ਼ਾਕ ਬਣ ਕੇ ਦੇ ਘਰ ਜੋਗੇ ਰਹਿ ਗਏ ਸੀ ਸਰ। ਜਦੋਂ ਸਾਨੂੰ ਨਿਯੁਕਤੀ ਪੱਤਰ ਮਿਲੇ ਸੀ, 6 ਮਹੀਨੇ ਹੋ ਗਏ ਸਰ ਨਿਯੁਕਤੀ ਪੱਤਰ ਮਿਲੇ ਨੂੰ। 1 ਸਤੰਬਰ 2023 ਨੂੰ ਸਾਨੂੰ ਨਿਯੁਕਤੀ ਪੱਤਰ ਮਿਲੇ ਸੀ ਮੋਹਾਲੀ ਵਿਖੇ, ਭਗਵੰਤ ਮਾਨ ਸਾਹਿਬ ਨੇ ਆਪ ਖੁਦ ਦਿੱਤੇ ਸੀਗੇ।
ਜੀ।
ਉਹ ਲੈ ਕੇ ਸਰ ਅਸੀਂ ਜਦੋਂ ਸਾਨੂੰ ਨਿਯੁਕਤੀ ਪੱਤਰ ਦਿੱਤੇ ਗਏ, ਸਾਨੂੰ ਸਰਕਾਰ ਨੇ ਭਰੋਸਾ ਦਿੱਤਾ ਵੀ ਤੁਸੀਂ ਅੱਜ ਤੋਂ ਸਰਕਾਰੀ ਮੁਲਾਜ਼ਮ ਹੋ ਗਏ, ਤੁਸੀਂ ਪ੍ਰਾਈਵੇਟ ਨੌਕਰੀਆਂ ਦਾ ਖਹਿੜਾ ਛੱਡੋ, ਅੱਜ ਤੋਂ ਤੁਸੀਂ ਸਰਕਾਰੀ ਮੁਲਾਜ਼ਮ ਹੋ ਗਏ।
ਹਾਂ।
ਜਦੋਂ ਆ ਕੇ ਸਰ ਅਸੀਂ ਘਰਾਂ 'ਚ ਲੱਡੂ ਵੰਡੇ ਜੀ, ਅਸੀਂ ਖੁਸ਼ੀਆਂ ਜ਼ਾਹਿਰ ਕੀਤੀਆਂ। ਜਦੋਂ ਅਸੀਂ ਸਰ ਅਗਲੇ ਦਿਨ ਸਕੂਲਾਂ ਦੇ ਵਿੱਚ ਹਾਜ਼ਰੀ ਪਾਉਣ ਗਏ ਤਾਂ ਉੱਥੇ ਦਾ ਜਾ ਕੇ ਪ੍ਰਿੰਸੀਪਲ ਸਾਨੂੰ ਕਹਿੰਦਾ ਤੁਸੀਂ ਸਕੂਲ ਦੇ ਵਿੱਚ ਜੁਆਇਨ ਨਹੀਂ ਕਰ ਸਕਦੇ, ਤੁਹਾਡੀ ਭਰਤੀ ਦੇ ਸਰਕਾਰ ਦੁਆਰਾ ਸਟੇ ਹੋ ਚੁੱਕੀ ਹੈ ਭਰਤੀ ਦੇ।
ਹੂੰ ਹੂੰ
ਤਾਂ ਸਾਨੂੰ ਸਰਕਾਰ ਨੇ ਸਾਨੂੰ ਸਰ ਭੁਲੇਖੇ ਦੇ ਵਿੱਚ ਗਲਤ ਕਰਤਾ ਵੀ ਸਾਨੂੰ ਇੱਕ ਪਾਸੇ ਸਰ ਇਹਨਾਂ ਨੇ ਸਾਨੂੰ ਜੁਆਇਨਿੰਗ ਲੈਟਰ ਦੇ ਦਿੱਤੇ, ਦੂਸਰੇ ਪਾਸੇ ਕਹਿੰਦਾ ਵੀ ਤੁਸੀਂ ਸਕੂਲਾਂ 'ਚ ਜਾਓ, ਪਰ ਅਸੀਂ ਸਕੂਲਾਂ 'ਚ ਜਾਂਦੇ ਹਾਂ, ਉੱਥੇ ਸਾਨੂੰ ਜੁਆਇਨ ਨਹੀਂ ਕਰਾਇਆ ਗਿਆ।
ਹੂੰ
ਸਾਡੇ ਨਾਲ ਇਹਨਾਂ ਨੇ ਸ਼ਰੇਆਮ ਧੱਕਾ ਕੀਤਾ ਸਰ।
ਸਿੱਖਿਆ ਮੰਤਰੀ ਨੂੰ ਮਿਲੇ ਨਹੀਂ ਤੁਸੀਂ?
ਸਰ, ਸਿੱਖਿਆ ਮੰਤਰੀ ਨੂੰ ਅਸੀਂ ਬਹੁਤ ਵਾਰ ਮਿਲ ਸਕਿਆ ਸਰ, ਸਾਨੂੰ 2 ਸਾਲ ਹੋ ਗਏ ਪੂਰੇ ਸੰਘਰਸ਼ ਕਰਦੇ ਹੋਏ ਨੂੰ।
ਹਾਂ।
ਸਿੱਖਿਆ ਮੰਤਰੀ ਜੀ ਜੇ ਕਹਿੰਦੇ ਨੇ ਜੀ ਮੇਰੇ ਹੱਥ 'ਚ ਤਾਂ ਕੁਝ ਨਹੀਂ ਹੈਗਾ, ਤੁਸੀਂ ਮੇਰੇ ਸਾਈਨ ਕਰਾ ਲਓ, ਜੇ ਮੇਰੇ ਸਾਈਨ ਨਾਲ ਤੁਸੀਂ ਭਰਤੀ ਹੋ ਸਕਦੇ ਹੋ ਤਾਂ ਮੈਂ ਤੁਹਾਨੂੰ ਭਰਤੀ ਕਰਾ ਸਕਦਾ।
ਹੂੰ
ਸਰ, ਉਹਨਾਂ ਦਾ ਆਪਣੇ ਅਫਸਰਸ਼ਾਹੀ ਤੇ ਕੰਟਰੋਲ ਹੀ ਨਹੀਂ ਹੈਗਾ ਜੀ।
ਹੂੰ
ਅਫਸਰਸ਼ਾਹੀ ਨੂੰ ਕਹਿੰਦੇ ਨੇ ਵੀ ਇਹਨਾਂ ਦਾ ਹੱਲ ਕੱਢੋ ਜੀ, ਵੀ ਸੋਲੂਸ਼ਨ ਕੀ ਹੈ ਉਹਨਾਂ ਤੋਂ।
ਹੂੰ
ਸਰ, ਸਾਡਾ ਸੋਲੂਸ਼ਨ ਅੱਜ ਤੱਕ ਨਹੀਂ ਨਿਕਲਿਆ ਜੀ।
ਹੂੰ
ਘੱਟੋ ਘੱਟ 15 ਤੋਂ 20 ਮੀਟਿੰਗਾਂ ਕਰ ਚੁੱਕੇ ਹੋਵਾਂਗੇ ਜੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਅਸੀਂ।
ਹੂੰ ਤੁਹਾਨੂੰ ਮਿਲੇ ਸਿੱਖਿਆ ਮੰਤਰੀ ਕਦੇ?
ਉਸ
ਹਾਂਜੀ ਸਰ, ਮੈਂ ਉਹਨਾਂ ਦੇ ਹਲਕੇ ਤੋਂ ਹੀ ਹਾਂ, ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੇ 42 ਦਿਨ ਹੋ ਗਿਆ ਜਿੱਥੇ ਆ ਕੇ ਬੈਠੇ ਅਨੰਦਪੁਰ ਸਾਹਿਬ ਤੋਂ।
ਹੂੰ
ਦੇਖ ਲਓ, ਇੰਨੀ ਦੂਰ ਆ ਕੇ ਬੈਠਣਾ ਕਿੰਨਾ ਔਖਾ ਹੈ।
ਹੂੰ
ਅਸੀਂ ਆਪਣੀ ਪ੍ਰਾਈਵੇਟ ਜੌਬਸ ਜੋ ਸਾਡੀਆਂ ਸੀਗੀਆਂ, ਅਸੀਂ ਉਹ ਵੀ ਛੱਡ ਚੁੱਕੇ ਹਾਂ। ਹੁਣ ਨਾ ਤੇ ਸਾਨੂੰ ਜੌਬਸ ਦੁਬਾਰਾ ਮਿਲਣ, ਨਾ ਹੁਣ ਗਵਰਨਮੈਂਟ ਜੌਬ ਦੇ ਵਿੱਚ ਸਾਨੂੰ ਅਪਲਾਈ ਕਰਵਾ ਰਹੇ ਨੇ।
ਪਰ ਸਿੱਖਿਆ ਮੰਤਰੀ ਤਾਂ ਕਹਿੰਦੇ ਆ ਵੀ ਅਸੀਂ ਪਹਿਲ ਦੇ ਆਧਾਰ ਤੇ ਜਿਹੜੇ ਹੈਗੇ ਨੇ ਬੇਰੁਜ਼ਗਾਰ ਜਾਂ ਜਿਹੜੇ ਧਰਨਿਆਂ ਤੇ ਉਹਨਾਂ ਨੂੰ ਮਿਲ ਰਹੇ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਆ।
ਹਾਂਜੀ, ਐ ਤਾਂ ਬਹੁਤ ਵਾਰ ਮਿਲੇ ਸੀਗੇ, ਮਿਲ ਕੇ ਲਾਰੇ ਲਗਾਏ ਨੇ, ਹੋਰ ਕੁਝ ਨਹੀਂ ਕੀਤਾ। ਹਰ ਵਾਰ ਆਉਂਦੇ ਨੇ, ਮਿਲਦੇ ਨੇ, ਇੱਕ ਮਿੱਠੀ ਗੋਲੀ ਦੇ ਕੇ ਚਲੇ ਜਾਂਦੇ ਨੇ ਸਾਨੂੰ।
ਹੂੰ ਹੂੰ
ਅਨੰਦਪੁਰ ਸਾਹਿਬ 'ਚ ਜਿੰਨੇ ਵਾਰੀ ਵੀ ਅਸੀਂ ਉਹਨਾਂ ਨੂੰ ਮਿਲ ਕੇ ਆਏ ਆ, ਉਹਨਾਂ ਨੇ ਕਦੇ ਕਦੇ ਇਦਾਂ ਨਹੀਂ ਕਿਹਾ ਕਿ ਹੱਲ ਨਹੀਂ ਕਰਵਾਵਾਂਗੇ।
ਹੂੰ
ਹਮੇਸ਼ਾ ਕਹਿੰਦੇ ਹੱਲ ਕਰਵਾਵਾਂਗੇ, ਪਰ ਦੂਜੇ ਦਿਨ ਹੀ ਜਦੋਂ ਅਸੀਂ ਕਹਿੰਦੇ ਕਿ ਸਾਡਾ ਕੋਈ ਸੋਲੂਸ਼ਨ ਕਰਵਾਓ, ਤਾਂ ਮਿੱਠੀ ਗੋਲੀ ਦੇ ਕੇ ਸਾਨੂੰ ਉੱਥੋਂ ਤੋਰ ਦਿੰਦੇ ਨੇ।
ਹੁਣ ਵੀ ਜਦੋਂ ਅਸੀਂ ਕਿਹਾ ਸੀ ਐਲਪੀਏ ਸਾਡੀ ਲਗਾਈ ਜਾਵੇ, ਕੱਲ ਸਾਡੀ ਇੱਕ ਹੀਅਰਿੰਗ ਸੀਗੀ, ਬਟ ਉਹਦੇ ਵਿੱਚ ਸਰਕਾਰ ਦੇ ਵੱਲੋਂ ਕੋਈ ਵੀ ਜਿਹੜਾ ਵਕੀਲ ਐਡਵੋਕੇਟ ਉੱਥੇ ਪਹੁੰਚਿਆ ਨਹੀਂ। ਸਾਨੂੰ ਤਾਂ ਇੱਥੇ ਕਿਹਾ ਗਿਆ ਕਿ ਹਾਂ ਅਸੀਂ ਭੇਜਾਂਗੇ, ਬਟ ਉੱਥੇ ਕੋਈ ਪਹੁੰਚਿਆ ਹੀ ਨਹੀਂ। ਤਾਂ ਹੁਣ ਦੱਸੋ ਜੀ ਅਸੀਂ ਇੱਥੇ ਕੀ ਕਰ ਸਕਦੇ ਹਾਂ?
ਜਦੋਂ ਤੁਹਾਨੂੰ ਇਹ ਨਿਯੁਕਤੀ ਪੱਤਰ ਦਿੱਤੇ ਸੀ 168 ਬੰਦਿਆਂ ਨੂੰ, ਉਦੋਂ ਕੋਈ ਸਟੇ ਨਹੀਂ ਸੀ, ਕੋਈ ਕੁਛ ਨਹੀਂ ਸੀ?
ਹਾਂਜੀ, ਨਹੀਂ ਜੀ, ਉਸ ਦਿਨ ਕੋਈ ਵੀ ਸਟੇ ਨਹੀਂ ਸੀ। ਸਾਨੂੰ ਮੋਹਾਲੀ ਵਿਖੇ ਬੁਲਾਇਆ ਗਿਆ, ਪੂਰੇ ਖੁਸ਼ਮਿਜ਼ਾਜ ਹੋ ਕੇ ਉਹਨਾਂ ਨੇ ਸਾਨੂੰ ਫੜਾਏ ਨੇ ਨਿਯੁਕਤੀ ਪੱਤਰ। ਸਾਨੂੰ ਇਹ ਕਿਹਾ ਗਿਆ ਕੱਲ ਆਪਣੇ ਸਵੇਰੇ ਜਾ ਕੇ ਆਪਣੇ ਜੁਆਇਨ ਕਰ ਲਓ। ਜਿੱਦਾਂ ਹੀ ਅਸੀਂ ਉੱਥੋਂ ਨਿਯੁਕਤੀ ਪੱਤਰ ਲੈ ਕੇ ਨਿਕਲੇ, ਅਗਲੇ ਦਿਨ ਸਾਨੂੰ ਅਸੀਂ ਸਕੂਲਾਂ ਦੇ ਵਿੱਚ ਜਾ ਰਹੇ ਹਾਂ ਆਪਣੀ ਅਟੈਂਡੈਂਸ ਪਵਾਉਣ ਲਈ, ਤੇ ਉਹ ਕਹਿ ਰਹੇ ਨੇ ਕਿ ਬਈ ਤੁਹਾਡੇ ਤੇ ਤਾਂ ਸਟੇ ਲੱਗ ਗਈ ਹੈ। ਹੁਣ ਦੱਸੋ ਜੀ ਇੱਥੇ ਸਾਡੀ ਕੀ ਗਲਤੀ ਹੈ?
ਇਹ ਮਤਲਬ ਰਾਤੇ ਰਾਤੀ ਸਟੇ ਲੱਗੀ?
ਇਹ ਸਰਕਾਰ ਨੂੰ ਸਿਰਫ ਪਹਿਲੇ ਹੀ ਪਤਾ ਸੀਗਾ, ਉਹਨਾਂ ਨੇ ਸਿਰਫ ਦੋਗਲਾਪਨ ਕੀਤਾ ਹੈ ਸਾਡੇ ਨਾਲ। ਉਹਨਾਂ ਨੂੰ ਸਾਰਾ ਕੁਝ ਪਤਾ ਸੀ ਕਿ ਜੋ ਵੀ ਹੈ ਪ੍ਰੋਸੀਜਰ ਸਾਰਾ ਕੁਝ ਚੱਲ ਰਿਹਾ, ਬਟ ਸਾਨੂੰ ਇੱਕ ਅੰਧੇਰੇ ਦੇ ਵਿੱਚ ਰੱਖ ਕੇ ਉਹਨਾਂ ਨੇ ਸਾਨੂੰ ਜੁਆਇਨਿੰਗ ਲੈਟਰ ਦੇ ਕੇ ਰਾਤੋਂ ਰਾਤ ਸ਼ਾਮ ਦੇ ਇੱਕ ਦਿਨ ਦੇ ਵਿੱਚ ਸਾਰਾ ਕੁਝ ਕਹਿੰਦੇ ਜਾ ਕੇ ਅਗਲੇ ਦਿਨ ਜੁਆਇਨ ਕਰ ਲਓ, ਤੇ ਨਾਲ ਦੀ ਨਾਲ ਸਟੇ ਕਿਵੇਂ ਲੱਗ ਗਈ?
ਤੇ ਜਿਹੜਾ ਵੱਡੇ ਬੋਰਡਾਂ ਦੇ ਉੱਤੇ ਮਸ਼ਹੂਰੀ ਹੋ ਰਹੀ ਹੈ 42 43,000, ਉਹਦੇ ਚ ਉਹ 168 ਪਲੱਸ ਆ ਵਿੱਚ ਕਿ ਮਾਈਨਸ ਹੈ?
ਜੀ, ਬਿਲਕੁਲ ਬਿਲਕੁਲ ਸਰ, ਪਲੱਸ ਨੇ 168 ਵਿੱਚ ਪਲੱਸ ਨੇ। ਹਾਂਜੀ, 168 ਅਸੀਂ ਵਿੱਚ ਉਸ ਵਿੱਚ ਪਲੱਸ ਹਾਂ 42,992 ਦੇ ਵਿੱਚ।
ਮਤਲਬ ਤੁਹਾਡੀ ਝੂਠੀ ਮਸ਼ਹੂਰੀ ਹੋ ਰਹੀ ਹੈ?
ਝੂਠੀ ਮਸ਼ਹੂਰੀ ਹੋ ਰਹੀ ਹੈ ਜੀ, ਸ਼ਰੇਆਮ ਝੂਠੀ ਮਸ਼ਹੂਰੀ ਹੋ ਰਹੀ ਹੈ। ਅਸੀਂ 42 ਦਿਨ ਹੋ ਗਏ ਹਾਂ, 42 ਦਿਨ ਕਿਉਂ ਜੀ, ਸਾਨੂੰ 2 ਸਾਲ ਹੋ ਗਏ ਨੇ ਲਗਾਤਾਰ ਇਸ ਧੱਕੇ ਖਾਂਦੇ ਹੋਏ। ਸਭ ਕੁਝ ਪਤਾ ਹੈ, ਸੀਐਮ ਨੂੰ ਪਤਾ ਹੈ, ਐਜੂਕੇਸ਼ਨ ਮਿਨਿਸਟਰ ਨੂੰ ਪਤਾ ਹੈ ਜੀ, ਫਿਰ ਵੀ ਇਹ ਧੱਕੇਸ਼ਾਹੀ ਸਾਡੇ ਨਾਲ ਚੱਲ ਰਹੀ ਹੈ।
ਤੁਸੀਂ ਕਿੱਥੋਂ?
ਸਰ ਫਰੀਦਕੋਟ ਡਿਸਟ੍ਰਿਕਟ ਤੋਂ।
ਫਰੀਦਕੋਟ ਡਿਸਟ੍ਰਿਕਟ ਤੋਂ। ਤੁਸੀਂ ਵੀ 42 ਦਿਨਾਂ ਤੋਂ ਇੱਥੇ ਹੀ ਉਹਨਾਂ ਦੇ ਨਾਲ?
ਹਾਂਜੀ ਸਰ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ? ਹੁਣ ਤਾਂ ਵੋਟਾਂ ਦੇ ਦੇਣਾ ਲੱਗਦਾ ਵੀ ਕੋਈ ਮਸਲਾ, ਚਲੋ ਹੁਣ ਤਾਂ ਕੋਡ ਆਫ ਕੰਡਕਟ ਲੱਗਿਆ ਹੈਗਾ, ਕੋਡ ਆਫ ਕੰਡਕਟ ਤੋਂ 1-2 ਦਿਨ ਪਹਿਲਾਂ, 4 ਦਿਨ ਪਹਿਲਾਂ ਕੋਈ ਵਾਅਦਾ ਵੂਦਾ ਕਰਿਆ ਤੁਹਾਡੇ ਨਾਲ ਵੀ ਕੁਝ ਕਰਾਂਗੇ?
ਸਰ ਵਾਅਦੇ ਤਾਂ ਬਹੁਤ ਵਾਰੀ ਕੀਤੇ ਨੇ, ਪਰ ਪੂਰਾ ਹਲੇ ਤੱਕ ਕੋਈ ਵੀ ਨਹੀਂ ਹੋਇਆ।
ਲੱਗਦਾ ਪੂਰਾ ਹੋਊ?
ਸਰ ਉਮੀਦ, ਇਸੇ ਉਮੀਦ 'ਚ ਇੱਥੇ ਬੈਠੇ ਆਂ ਵੀ ਵੋਟਾਂ ਤੋਂ ਪਹਿਲਾਂ ਸਾਡਾ ਹੱਲ ਹੋ ਜੇ।
ਹੁਣ ਵੋਟਾਂ ਹੀ ਦੇਣਾ, ਹੁਣ ਕੋਈ ਆਇਆ ਹੋਇਆ ਤੁਹਾਡੇ ਕੋਲ?
ਮੈਂ ਤੁਹਾਨੂੰ ਦੱਸਦਾ ਜੀ, ਮੇਰਾ ਨਾਮ ਹੈ ਸਤਨਾਮ ਸਿੰਘ ਤੇ ਮੈਂ ਆਪਣੇ ਸੀਐਮ ਮਾਨ ਸਾਹਿਬ ਦੇ ਪਿੰਡ ਦੇ ਨੇੜੇ ਦੀ ਹਾਂ। ਮੇਰਾ ਪਿੰਡ ਜਖੇਪਲ ਹੈ ਜੀ।
ਹਾਂ, ਜਖੇਪਲ ਤੋਂ।
ਉਹਨਾਂ ਦੇ ਗੁਆਂਢੀ ਪਿੰਡ ਤੋਂ ਹਾਂ ਜੀ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਬਹੁਤ ਸਮਾਂ ਹੋ ਗਿਆ ਜੀ ਰੁਲਦਿਆਂ ਨੂੰ। ਅਸੀਂ ਟੌਪਰ ਹਾਂ ਜੀ ਫਿਜ਼ੀਕਲ ਐਜੂਕੇਸ਼ਨ ਵਿੱਚ।
ਹਾਂ।
ਘੱਟੋ ਘੱਟ 8-9 ਹਜ਼ਾਰ ਕੈਂਡੀਡੇਟ ਨੇ ਐਗਜ਼ਾਮ ਦਿੱਤਾ ਹੋਊਗਾ ਤੇ ਉਹਦੇ ਵਿੱਚੋਂ ਅਸੀਂ ਮੈਰਿਟ 'ਚ ਆਏ ਹਾਂ, ਟੌਪ ਕੀਤਾ ਗਾ, ਆਪਦੇ ਸਬਜੈਕਟ 'ਚ ਨਿਯੁਕਤੀ ਪੱਤਰ ਲਏ ਨੇ, ਸਟੇਸ਼ਨ ਅਲਾਟਮੈਂਟ ਹੋਏ ਨੇ।
ਜੀ। ਹਾਂ।
ਉਹਦੇ ਬਾਵਜੂਦ ਵੀ ਸਾਨੂੰ ਇੰਨਾ ਹਰਾਸ ਕੀਤਾ ਜਾਂਦਾ, ਮੈਂਟਲੀ ਟੌਰਚਰ ਹੋ ਰਿਹਾ ਹੈਗਾ ਸਾਨੂੰ। ਤੁਸੀਂ ਲਾ ਲਓ 40 40 ਦਿਨ ਹੋ ਗਏ ਇੱਥੇ ਬੈਠੇ ਨੂੰ। ਤੇ ਹੁਣ ਸਾਡਾ ਆਹੀ ਮੈਸੇਜ ਹੈ ਇਹ ਤੁਹਾਡੇ ਦੁਆਰਾ ਕਿ ਸਾਡਾ ਸਮਾਂ ਰਹਿੰਦਾ ਹੱਲ ਕਰ ਦਿੱਤਾ ਜਾਵੇ ਤੇ ਸਾਨੂੰ ਸਕੂਲਾਂ ਵਿੱਚ ਭੇਜ ਦਿੱਤਾ ਜਾਵੇ। ਨਹੀਂ ਅਸੀਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਇਹਨਾਂ ਦੀ ਸੱਚਾਈ ਜ਼ਾਹਰ ਕਰਾਂਗੇ, ਜਿਹੜੇ ਇਹ ਬੈਨਰ ਲਾ ਰਹੇ ਨਾ 42,000 ਨੌਕਰੀ ਦੇ।
ਪਰ ਹੁਣ ਤਾਂ ਸਰਕਾਰ ਕਹਿ ਰਹੀ ਹੈ ਵੀ ਤੁਹਾਡਾ ਮਾਮਲਾ ਕੋਰਟ 'ਚ ਆ, ਨਾਲੇ ਹੁਣ ਕੋਡ ਆਫ ਕੰਡਕਟ ਲੱਗਿਆ ਸੀ, ਕੁਝ ਕਰ ਨਹੀਂ ਸਕਦੇ।
ਇਹ ਸਾਰੀ ਇਹਨਾਂ ਦੀ ਰਲੀ ਮਿਲੀ ਭੁਗਤ ਹੁੰਦੀ ਹੈ ਜੀ। ਹੁਣ ਉਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਜੀ। ਜਿਹੜੀ ਇਹ ਕਹਿ ਰਹੇ ਨੇ ਨਾ ਵੀ ਕੋਰਟ 'ਚ, ਉਹ ਵੀ ਵਜ੍ਹਾ ਪੁੱਛਣ ਨਾ ਜੀ, ਉਹ ਵਜ੍ਹਾ ਪਤਾ ਕਰਨਾ, ਉਹ ਡਿਪਾਰਟਮੈਂਟ ਦੀ ਗਲਤੀ ਹੈਗੀ। ਹੁਣ ਕੀ ਤੁਹਾਨੂੰ ਲੱਗਦਾ ਜੀ ਆਈਪੀਐਸ ਲੈਵਲ ਦੇ ਉੱਥੇ ਬੰਦੇ ਬੈਠੇ ਨੇ, ਉਹਨਾਂ ਨੂੰ ਪਤਾ ਨਹੀਂਗਾ ਵੀ ਕਿਹੜੇ ਟੀਚਰ ਦੀ ਕੀ ਐਲੀਜੀਬਿਲਟੀ ਹੈਗੀ?
ਇੱਕ ਡੀਪੀ ਮਾਸਟਰ ਦੇ ਉਹਨਾਂ ਨੂੰ ਪਤਾ ਨਹੀਂ ਜੀ ਕੁਆਲੀਫਿਕੇਸ਼ਨ ਭਰਤੀ ਸਮੇਂ ਕੀ ਰੱਖਣੀ ਹੈਗੀ, ਕੀ ਨਹੀਂ ਰੱਖਣੀ। ਉਹ ਉਹਨਾਂ ਦੀ ਗਲਤੀ ਹੈ ਜੀ। ਉਹਨਾਂ ਦੀ ਵਜ੍ਹਾ ਕਰਕੇ ਅਸੀਂ ਕੋਰਟ ਵਿੱਚ ਲਟਕ ਰਹੇ ਹਾਂ, ਰੁਲਦੇ ਫਿਰਦੇ ਹਾਂ। ਕੋਈ ਸਾਡੀ ਸਾਰ ਨਹੀਂ। ਆਮ ਆਦਮੀ ਪਾਰਟੀ ਦਾ ਕੋਈ ਇੱਥੇ ਸਾਡੇ ਕੋਲ ਲੀਡਰ ਨਹੀਂ ਆਇਆ ਜੋ ਸਾਡੀ ਸੁਣਵਾਈ ਕਰੇ, ਸਾਡੀ ਗੱਲ ਸੁਣੇ। ਤੇ ਹੁਣ ਤਾਂ ਸਾਡੀ ਇਹੀ ਗੱਲ ਹੈ ਜੀ ਬਸ, ਅੱਗੇ 14 ਮਈ ਆ ਗਈ ਜੀ ਹਾਈ ਕੋਰਟ 'ਚ ਤਰੀਕ। ਜੇ ਉਸ ਸਮੇਂ ਸਹੀ ਪੁਖਤਾ ਹੱਲ ਕਰਵਾ ਕੇ ਸਾਨੂੰ ਸਕੂਲਾਂ 'ਚ ਭੇਜਦੇ ਨੇ ਤਾਂ ਚੰਗੀ ਗੱਲ ਹੈ ਜੀ, ਨਹੀਂ ਸਾਡੇ ਕੋਲ ਤਾਂ ਆਹੀ ਇੱਕ ਰਸਤਾ ਹੈ ਜੀ। ਅਸੀਂ ਤਾਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਇਹ ਸਰਕਾਰ ਦਾ ਵਿਰੋਧ ਕਰਾਂਗੇ। ਤੇ ਇਹਨਾਂ ਦੇ ਜਿਹੜੇ ਆਹ ਨਿਯੁਕਤੀ ਪੱਤਰ ਦਿੱਤੇ ਨੇ ਜੀ, ਆਹ ਨਿਯੁਕਤੀ ਪੱਤਰ ਇਹ ਫੇਕ ਲੱਗਦੇ ਨੇ ਜੀ, ਇਹਨਾਂ ਬਾਰੇ ਦੱਸਾਂਗੇ ਕਿਉਂਕਿ ਸਾਡੇ ਨਾਲ ਫਰਾਡ ਹੋਇਆ ਜੀ ਬਹੁਤ ਵੱਡਾ।
ਜੀ, ਜੀ। ਇੱਕ ਬਈ ਗੱਲ ਹੋਰ ਦੱਸੋ, ਜਿਵੇਂ ਤੁਸੀਂ ਇੰਨੇ ਦਿਨਾਂ ਤੋਂ ਬੈਠੇ ਹੋ, ਮੀਡੀਆ 'ਚ ਕਿਤੇ ਵੀ ਨਹੀਂ ਸੁਰਖੀਆਂ 'ਚ, ਇੱਕ ਦੋ ਚੈਨਲਾਂ ਨੂੰ ਛੱਡ ਕੇ, ਕਾਰਨ?
ਮੀਡੀਆ 'ਚ ਬਈ ਆਪਾਂ ਇੱਕ ਨਾ ਜਰਮਨੀ ਦੇ ਵਿੱਚ ਆਪਾਂ ਹਿਟਲਰ ਸੁਣਿਆ ਸੀ ਬਈ ਡਿਕਟੇਟਰਸ਼ਿਪ ਕਰਦਾ। ਸੋ ਸਰ ਸਾਨੂੰ ਲੱਗ ਰਿਹਾ ਵੀ ਭਗਵੰਤ ਮਾਨ ਦਾ ਜਿਹੜਾ ਧੂਰੀ ਦੇ ਵਿੱਚ ਡਿਕਟੇਟਰਸ਼ਿਪ ਕਰ ਰਿਹਾ ਭਗਵੰਤ ਮਾਨ, ਧੂਰੀ ਦਾ ਜਿਹੜਾ ਲੋਕਲ ਮੀਡੀਆ ਸਰ ਸਾਡੇ ਕੋਲੇ ਕੋਈ ਵੀ ਨਹੀਂ ਆ ਰਿਹਾ, ਸਾਡੀ ਕੋਈ ਇੱਕ ਨਿਊਜ਼ ਤੱਕ ਲਾਉਣ ਲਈ ਤਿਆਰ ਨਹੀਂ ਸਰ। ਕਿਉਂਕਿ ਸਰ ਇਹਨੇ ਭਗਵੰਤ ਮਾਨ ਜਿਹਨੂੰ ਆਪਾਂ ਤੀਜਾ ਸਤੰਭ ਮੰਨਿਆ ਜਾਂਦਾ ਆਪਣਾ, ਠੀਕ ਹੈ ਜੀ, ਉਹਨਾਂ ਉਹਦੇ ਵੀ ਗਲਾ ਘੁੱਟ ਰੱਖਿਆ ਭਗਵੰਤ ਮਾਨ ਨੇ ਸਰ। ਮੀਡੀਆ ਦਾ ਕੋਈ ਸਾਡੀ ਇੱਥੇ ਖਬਰਸਾਰ ਨਹੀਂ ਲੈ ਰਿਹਾ। ਔਰ ਸਰ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਣਾ, ਇੱਕ ਨਾ ਜੀ ਏਜੀ ਐਡਵੋਕੇਟ ਜਨਰਲ ਦੀ ਪੋਸਟ ਹੁੰਦੀ ਆ, ਜਿਹੜਾ ਰੀਪ੍ਰਜ਼ੈਂਟ ਕਰਦਾ, ਕੋਈ ਵੀ ਕੇਸ ਲੱਗਦਾ ਸਰਕਾਰ ਤੇ ਉਹ ਰੀਪ੍ਰਜ਼ੈਂਟ ਕਰਦਾ ਸਰ ਕੋਰਟ ਦੇ ਵਿੱਚ, ਉਹਦੇ ਅੰਡਰ ਕਾਫੀ ਵਕੀਲ ਹੁੰਦੇ ਨੇ ਸਰ। ਸਰ ਜਿਸ ਦਿਨ ਸਾਡਾ ਸਿੰਗਲ ਬੈਂਚ ਤੇ ਹੀਅਰਿੰਗ ਸੀ, ਮੈਂ ਤੁਹਾਨੂੰ ਦੱਸਦਾ ਪ੍ਰੀ ਪਲੈਨਡ ਕੀ ਹੋਇਆ ਸਰ ਸਾਡੇ ਨਾਲ। ਸਾਡੇ ਨਾਲ ਧੋਖਾ, ਸਾਨੂੰ ਗੁੰਮਰਾਹ ਕਿਵੇਂ ਕੀਤਾ ਗਿਆ ਇਸ ਗੰਦੀ ਸਰਕਾਰ ਦੁਆਰਾ। ਸਰ ਮੈਨੂੰ ਇਹ ਦੱਸਣਾ ਚਾਹਣਾ ਤੁਹਾਡੇ ਮਾਧਿਅਮ ਰਾਹੀਂ, ਪਹਿਲਾਂ ਤਾਂ ਸਰ ਜਿਹੜੇ ਐਡਵਰਟੀਜ਼ਮੈਂਟ ਬਣਾ ਕੇ ਗਏ ਆ ਗਲਤ, ਮੈਂ ਤੁਹਾਨੂੰ ਪਬਲਿਕ ਨੂੰ ਪੁੱਛਣਾ ਚਾਹਣਾ ਤੁਹਾਡੇ ਮਾਧਿਅਮ ਰਾਹੀਂ, ਜਿਨ੍ਹਾਂ ਨੇ 168 ਪਰਿਵਾਰਾਂ ਦੇ ਨਾਲ ਖਿਲਵਾੜ ਕੀਤਾ, ਕਿ ਉਹਨਾਂ ਤੇ ਆਈਐਸ ਅਫਸਰ ਨੇ, ਡੀਜੀਐਸਸੀ ਸੈਕੰਡਰੀ ਨੇ ਐਜੂਕੇਸ਼ਨ ਜਿਹੜੇ ਮੋਹਾਲੀ ਬੈਠਦੇ ਨੇ, ਡੀਪੀਆਈ ਸੈਕੰਡਰੀ ਨੇ, ਜਿਹੜੇ ਐਡਵਰਟੀਜ਼ਮੈਂਟ ਬਣਾਉਂਦੇ ਨੇ, ਉਹ sir NCT National Council for Teacher Education ਉਹ ਡਿਸਾਈਡ ਕਰਦੀ ਹੈ ਕਿ ਜੇ ਫਿਜ਼ੀਕਲ ਦਾ ਟੀਚਰ ਬਣਨਾ ਤੁਸੀਂ, ਕਿਹੜੀ ਤੁਹਾਡੀ ਕੁਆਲੀਫਿਕੇਸ਼ਨ ਹੋਊਗੀ। ਅਸੀਂ ਸਰ ਐਨਸੀਟੀ ਦੇ ਅਕੋਰਡਿੰਗ ਆਪਣੀ ਸਾਰੀ ਕੁਆਲੀਫਿਕੇਸ਼ਨ ਪੂਰੀ ਕਰ ਰਹੇ ਹਾਂ। ਜੇ ਹੁਣ ਐਡਵਰਟੀਜ਼ਮੈਂਟ ਤੁਹਾਡੇ ਆਈਐਸ ਲੈਵਲ ਦੇ ਅਧਿਕਾਰੀ ਐਡਵਰਟੀਜ਼ਮੈਂਟ ਸਹੀ ਨਹੀਂ ਬਣਾ ਰਹੇ, ਕੀ ਸਰ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਪੁੱਛ ਨਹੀਂ ਸਕਦੀ ਵੀ ਤੁਸੀਂ ਮੇਰੀ ਪਬਲਿਕ ਨਾਲ ਖਿਲਵਾੜ ਕਰ ਰਹੇ ਹੋ? ਬਈ ਤੁਸੀਂ 168 ਦੇ ਪਰਿਵਾਰ ਰੋਲ ਰਹੇ ਹੋ, ਤੁਸੀਂ ਘਰਾਂ ਦੇ ਵਿੱਚੋਂ ਅੱਗਾਂ ਬੁਝਾ ਰਹੇ ਹੋ, ਚੁੱਲ੍ਹਿਆਂ ਦੇ ਵਿੱਚੋਂ ਅੱਗਾਂ ਬੁਝਾ ਰਹੇ ਹੋ, ਕੀ ਭਗਵੰਤ ਮਾਨ ਸਰਕਾਰ ਇਸ ਲਈ ਜ਼ਿੰਮੇਵਾਰ ਨਹੀਂ ਹੈ ਸਰ? ਤੁਹਾਡੀ ਸਟੇਟ ਦੇ ਵਿੱਚ ਆ ਕੇ ਤੁਸੀਂ ਕਹਿ ਰਹੇ ਹੋ ਸਾਡਾ ਤਾਂ ਜੀ ਅਫਸਰਸ਼ਾਹੀ ਸਾਨੂੰ ਤੰਗ ਕਰਦੀ ਆ, ਫਿਰ ਕਹਿ ਦਿਓ, ਹੱਥ ਖੜੇ ਕਰ ਦਿਓ, ਸਾਡੇ ਤੋਂ ਸਰਕਾਰ ਨਹੀਂ ਚੱਲਦੀ। ਜੇ ਤੁਸੀਂ ਕਹਿ ਰਹੇ ਹੋ ਅਸੀਂ ਤੁਹਾਨੂੰ ਵੋਟਾਂ ਪਾ ਕੇ ਸਰ ਸੱਤਾ ਦੇ ਵਿੱਚ ਭੇਜਿਆ, ਜੇ ਤੁਸੀਂ ਕਹਿ ਰਹੇ ਹੋ ਬਈ ਸਾਨੂੰ ਤਾਂ ਜੀ ਅਫਸਰ, ਅਸੀਂ ਸਰ ਜਾਂਦੇ ਆ, ਪਤਾ ਕੀ ਕਹਿ ਰਹੇ ਆ ਜੀ, ਐਗਜ਼ਾਮਪਲਾਂ ਦਿੰਦੇ ਆ ਸਾਨੂੰ ਕਿ ਜੀ ਮੇਰਾ ਤਾਂ ਆਪਦਾ ਜਿਹੜਾ ਇਹਨਾਂ ਦੇ ਵਰਕਰ ਨੇ, ਮੇਰਾ ਆਪਦਾ ਕੰਮ ਸੀ, ਮੈਂ ਤਹਿਸੀਲਦਾਰ ਤੋਂ ਫੋਨ ਕਰਾਤਾ, ਪਟਵਾਰੀ ਨੇ ਕੀਤਾ ਨਹੀਂ, ਤਾਂ ਤਹਿਸੀਲਦਾਰ ਉੱਚੀ ਅਹੁਦੇ ਤੇ ਬੈਠਾ। ਸਰ ਆਪਦੀਆਂ ਐਗਜ਼ਾਮਪਲਾਂ ਨਾਲ ਦਾ ਮਤਲਬ ਤੁਹਾਡੀ ਚੱਲਦੀ ਹੋਈ ਨਹੀਂ, ਤੁਹਾਨੂੰ ਸਰਕਾਰ ਨਹੀਂ ਚਲਾਉਣੀ ਆ ਰਹੀ, ਤੁਸੀਂ ਜਾਇਜ਼ ਕੰਮ ਨਹੀਂ ਕਰਾ ਰਹੇ, ਨਜਾਇਜ਼ ਤੁਹਾਡੇ ਸ਼ਰਾਬ ਦੇ ਘੁਟਾਲਿਆਂ ਦੇ ਵਿੱਚ ਤੁਸੀਂ ਫੜੇ ਜਾ ਰਹੇ ਹੋ। ਜਿਹੜੇ ਜਾਇਜ਼ ਕੰਮ ਆ, ਜਿਹੜੇ ਅਧਿਆਪਕ ਜਿਹੜੇ ਸੜਕਾਂ ਤੇ ਰੋਲ ਰਹੇ ਆ ਸਰ, ਭਗਵੰਤ ਮਾਨ ਨੇ ਸਰ ਸਾਡੀ ਸ਼ਿੱਪੀ ਸ਼ਰਮਾ 646 ਪੀਟੀਆਈ ਦੀ ਅਧਿਆਪਕਾ ਮੋਹਾਲੀ ਬੈਠੀ ਸੀ ਟੈਂਕੀ ਤੇ ਸਰ, ਉਹਨੂੰ ਭਗਵੰਤ ਮਾਨ ਤੇ harjot bains ਨੇ ਗੁਰੂ ਗੋਬਿੰਦ ਸਿੰਘ ਦੀ ਸਹੁੰ ਖਾਧੀ ਸੀ ਸਰ।
ਕਿ ਮੈਂ 646 ਸਾਡੀ ਸਰਕਾਰ ਬਣਾਓ, ਅਸੀਂ ਤੁਹਾਡੀ ਭਰਤੀ ਕਰਾਂਗੇ ਸਰ। ਸਰ, ਉਹ ਵਾਅਦੇ ਕਿੱਥੇ ਜਾਂਦੇ ਆ ਜੀ? ਉਦੋਂ ਬਾਅਦ ਉਹ 646 ਪੀਟੀਆਈ ਸਿੱਪੀ ਸ਼ਰਮ ਅੱਜ ਵੀ ਰੁਲਦੀ ਫਿਰਦੀ ਹੈ ਸਰ। ਇਹ ਸਰ ਭਗਵੰਤ ਮਾਨ ਸਰਕਾਰ 168 ਪਰਿਵਾਰਾਂ ਦਾ ਨਾਲ ਇਹ ਲਾ ਲਓ ਸਰ ਖਿਲਵਾੜ ਕਰ ਰਹੀ ਹੈ। ਤੇ ਜਿਹੜਾ ਇਹ ਵਕੀਲ ਭੇਜਦੇ ਆ ਸਰ ਕੋਰਟ ਦੇ ਵਿੱਚ ਸਿੰਗਲ ਬੈਂਚ ਤੇ, ਸਰ ਅਸੀਂ ਹਰਦੇ ਨਹੀਂ ਸੀ। ਭਗਵੰਤ ਮਾਨ ਸਾਹਿਬ ਨੂੰ ਮਿਲਿਆ, ਭਗਵੰਤ ਮਾਨ ਸਾਹਿਬ ਸਪੀਚਾਂ ਦੇ ਵਿੱਚ ਪਤਾ ਸਾਨੂੰ ਕੀ ਕਹਿੰਦਾ ਸੀ? ਜਲੰਧਰ ਜਿਹੜੀ ਇਹਨਾਂ ਦੀ ਵਰਕਰ ਮਿਲਣੀ ਸੀ ਹੁਣ, ਉਹਦੇ ਘੇਰ ਲਿਆ ਸਰ ਉੱਥੇ। ਉਹਦੇ ਸਪੀਚ ਦੇ ਵਿੱਚ ਕਹਿੰਦਾ ਜੀ ਤੁਹਾਨੂੰ ਵਕੀਲ ਕਰਨ ਦੀ ਲੋੜ ਨਹੀਂ, ਸਾਡੀ ਸਰਕਾਰ ਵਕੀਲ ਕਰੂਗੀ, ਅਸੀਂ ਲੜਾਂਗੇ। ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹਣਾ, 42 ਲੱਖ ਰੁਪਈਆ ਅਸੀਂ ਵਕੀਲਾਂ ਨੂੰ ਦੇ ਚੁੱਕੇ ਹਾਂ ਇਦੋਂ ਪਹਿਲਾਂ ਸਰ। 22 ਲੱਖ ਰੁਪਈਆ ਰਜੀਵ ਆਤਮਾ ਰਾਮ ਵਕੀਲ, ਤੁਸੀਂ ਨਾਮ ਸੁਣ ਲਿਓ, ਹਾਈ ਕੋਰਟ ਦੇ ਵਿੱਚ 22 ਲੱਖ ਰੁਪਈਆ ਪਹਿਲਾਂ ਉਹਨੂੰ ਦਿੱਤਾ ਸਿੰਗਲ ਬੈਂਚ ਤੇ, ਤੇ 18 ਲੱਖ ਰੁਪਈਆ ਅਸੀਂ ਹੁਣ ਪਟਵਾਲੀ ਸਾਹਿਬ ਨੂੰ ਦੇ ਚੁੱਕੇ ਹਾਂ ਸਰ। ਤੇ ਬਾਕੀ ਜਿਹੜਾ ਟੈਂਟਾਂ ਤੇ ਖਰਚਾ, ਧਰਨਿਆਂ ਤੇ ਖਰਚਾ, ਚੰਡੀਗੜ੍ਹ ਜਾਂਦੇ ਆ 168 ਪਰਿਵਾਰਾਂ ਦਾ ਸਰ 42 ਲੱਖ ਰੁਪਈਆ ਤੁਸੀਂ ਮਾਇਨੇ ਰੱਖਦਾ।
168 ਪਰਿਵਾਰਾਂ ਦਾ।
ਅਸੀਂ ਭਗਵੰਤ ਮਾਨ ਸਰਕਾਰ ਨੂੰ ਚਾਹੁੰਦੇ, ਇੱਕ ਪਾਸੇ ਤੁਸੀਂ ਦਾਅਵੇ ਕਰ ਰਹੇ ਹੋ ਵੀ ਸਰਕਾਰੀ ਵਕੀਲ ਲੜੂਗਾ ਕੇਸ, ਤੇ ਇੱਕ ਪਾਸੇ ਤੁਸੀਂ, ਅਸੀਂ harjot bains ਨੂੰ ਮਿਲਦੇ ਆ, ਉਹ ਕਹਿ ਦਿੰਦਾ ਜੀ ਸਰਕਾਰੀ ਵਕੀਲ ਕੁਛ ਨਹੀਂ ਕਰੂਗਾ, ਤੁਸੀਂ ਆਪਣਾ ਵਕੀਲ, ਪਾਰਟੀ ਬਣੋ, ਤੁਸੀਂ ਆਪਣਾ ਵਕੀਲ ਲੈ ਕੇ ਆਓ। ਤੇ ਜਿਹੜਾ ਸਰਕਾਰੀ ਵਕੀਲ ਸਰ ਸਾਡਾ ਪੱਖ ਲੈ ਕੇ ਜਾਂਦਾ ਉੱਥੇ, he was not able to speak in single sentence in English sir. ਉਹ ਜੱਜ ਦੇ ਸਾਹਮਣੇ ਸਰ ਸੈਂਟੈਂਸ ਜੋੜਦਾ ਇੰਗਲਿਸ਼ ਦੇ ਵਿੱਚ ਮੈਂ ਕੀ ਬੋਲਣਾ, ਕਿਉਂਕਿ ਸਰ ਜਿਹੜੀ ਏਜੀ ਦੀ ਪੋਸਟ ਆ ਉਹ ਪੋਲੀਟੀਕਲ ਪੋਸਟ ਆ। ਉਹ ਇਹਨਾਂ ਦੀ ਆਪਦੇ ਜਿਹੜਾ ਬੰਦਾ ਆ ਜਾਂਦਾ, ਜਿਹੜੀ ਸਰਕਾਰ ਆ ਜਾਂਦੀ, ਉਹ ਆਪਦਾ ਬੰਦਾ ਲਾ ਲੈਂਦੇ ਆ ਆਪਣਾ ਕੇਸ ਲੜਨ ਦੇ ਲਈ। ਤੇ ਉਹ ਪੋਲੀਟੀਕਲ ਜਿਹੜਾ ਬੰਦਾ ਆਮ ਆਦਮੀ ਦੀ ਪਾਰਟੀ ਦੇ ਵਿੱਚ ਜਿਹਦਾ ਹੱਥ ਸੀਗਾ, ਉਹ ਏਜੀ ਜਾਂ ਆਪਾਂ ਲਾ ਲਈਏ ਜਿਹੜੇ ਵਕੀਲ ਬਣ ਗਿਆ ਸਰ, ਉਹ ਸਰ ਬੋਲਣ ਦਾ ਨਹੀਂ ਪਤਾ ਉਹਨੂੰ ਜੱਜ ਨਾਲ ਮੈਂ ਕਿਵੇਂ ਗੱਲ ਕਰਨੀ ਹੈ, ਤਾਂ ਸਾਨੂੰ ਉਹ ਡਿਫੈਂਡ ਕਿਵੇਂ ਕਰੂਗਾ? ਸਾਡੀ ਮੰਗ ਇਹ ਸੀ ਸਰ ਕਿ ਸਾਨੂੰ ਏਜੀ ਪੰਜਾਬ ਜਿਹੜਾ ਐਡਵੋਕੇਟ ਜਨਰਲ ਆ ਗੈਰੀ ਸਰ, ਉਹ ਸਾਨੂੰ ਰਿਪਰੈਜ਼ੈਂਟ ਕਰ, ਖੁਦ ਰਿਪਰੈਜ਼ੈਂਟ ਕਰਨ, ਇਹ ਦਾਅਵਾ ਕਰਨ, ਆਪਣੀ ਕਨਵਿੰਸ ਕਰਨ ਜੱਜ ਨੂੰ ਵੀ ਅਸੀਂ ਸਹੀ ਬੰਦੇ ਭਰਤੀ ਕੀਤੇ ਆ ਸਰ। ਅਸੀਂ ਆਪਦਾ ਟੈਂਕੀ ਤੋਂ ਉਤਰ ਕੇ ਅਸੀਂ ਸਕੂਲਾਂ ਦੇ ਵਿੱਚ ਜਾ ਬਹਾਲ ਹੋ ਕੇ ਸਕੂਲਾਂ ਦੇ ਵਿੱਚ ਜਾਈਏ ਸਰ।
ਅੱਛਾ, ਮਤਲਬ ਸਰਕਾਰ ਇਹ ਵੀ ਨਹੀਂ ਦੱਸ ਰਹੀ ਵੀ ਅਸੀਂ ਸਹੀ ਬੰਦੇ ਭਰਤੀ ਕੀਤੇ ਆ?
ਸਰ, ਉਹੀ ਤਾਂ ਸਰ ਮੇਨ ਮੁੱਦਾ ਹੀ ਇਹ ਹੈ ਸਰ। ਸਰਕਾਰ ਨੇ, ਮੈਂ ਤੁਹਾਨੂੰ ਦੱਸਦਾ ਸਰ, ਪਹਿਲਾਂ 2 ਸਾਲ ਸਰ ਅਸੀਂ ਟੈਂਕੀਆਂ ਤੇ ਬੈਠੇ ਰਹੇ ਆਨੰਦਪੁਰ ਸਾਹਿਬ। ਇਹਨਾਂ ਨੇ ਅਸੀਂ ਲਿਸਟਾਂ ਸਾਡੀਆਂ ਰੋਕ ਲੀਆਂ। ਇੱਕ ਸਰ ਐਡਵਰਟਾਈਜ਼ਮੈਂਟ ਗਲਤ ਬਣਾਤੀ ਇਹਨਾਂ ਨੇ, ਸਾਡੀ ਐਡਵਰਟਾਈਜ਼ਮੈਂਟ ਗਲਤ ਬਣਾਤੀ। ਐਡਵਰਟਾਈਜ਼ਮੈਂਟ ਗਲਤ ਤੋਂ ਬਣਾਉਣ ਤੋਂ ਬਾਅਦ ਮੀਤ ਹੇਅਰ, ਉਹ ਸਿੱਖਿਆ ਮੰਤਰੀ ਸੀ ਜਿਹੜੇ ਇੱਥੋਂ ਸੰਗਰੂਰ ਤੋਂ ਐਮਪੀ ਦੀ ਟਿਕਟ ਲੜ ਰਹੇ ਆ, ਉਹ ਸਿੱਖਿਆ ਮੰਤਰੀ ਸੀਗੇ, ਉਹਨਾਂ ਕੋਲੇ ਜਾਂਦੇ ਆ, ਉਹ ਕਹਿੰਦੇ ਠੀਕ ਆ, ਤੁਸੀਂ ਫਾਰਮ ਭਰੋ, ਪੋਸਟਾਂ ਭਰੋ, ਕੋਈ ਚੱਕਰ ਹੀ ਨਹੀਂ, ਜਦੋਂ ਤੁਹਾਡਾ ਟੈਟ ਹੁੰਦਾ ਹੀ ਨਹੀਂ ਕਦੇ, ਠੀਕ ਹੈ। ਹੁਣ ਸਰ ਸਰਕਾਰ ਇਹ ਪੱਖ ਨਹੀਂ ਰੱਖ ਸਕਦੀ। ਐਨਸੀਟੀ ਦੇ, ਐਨਸੀਟੀ ਸਰ ਸੁਪਰੀਮ ਬਾਡੀ ਆ, ਇੰਡੀਆ ਦੀ ਸੁਪਰੀਮ ਬਾਡੀ ਆ, ਜਿਹੜੀ ਟੀਚਰ ਦੀ ਐਲੀਜੀਬਿਲਟੀ ਟੈਸਟ ਡਿਕਲੇਅਰ ਕਰਦੀ ਆ ਵੀ ਇਹ ਐਲੀਜੀਬਲ ਆ ਟੀਚਰ, ਇਸ ਕੁਆਲੀਫਿਕੇਸ਼ਨ ਹੋਊਗੀ ਇਹ ਸਬਜੈਕਟ ਦੇ ਲਈ। ਹੁਣ ਉਹਦੇ ਅਕੋਰਡਿੰਗ ਅਸੀਂ ਸਹੀ ਆ ਸਰ, ਇਹਨਾਂ ਦੀ ਐਡਵਰਟਾਈਜ਼ਮੈਂਟ ਦੇ ਅਕੋਰਡਿੰਗ ਗਲਤ ਆ। ਤਾਂ ਜਿਹੜੇ ਐਡਵਰਟਾਈਜ਼ਮੈਂਟ ਬਣਾਉਂਦੇ ਨੇ ਉਹਨਾਂ ਤੇ ਕਿਉਂ ਨਹੀਂ ਭਗਵੰਤ ਮਾਨ ਸਰਕਾਰ ਐਕਸ਼ਨ ਲੈਂਦੀ? ਤੇ ਤੁਹਾਡੇ ਚੰਗਾ ਵਕੀਲ ਭੇਜ ਕੇ ਸਾਨੂੰ ਬਹਾਲ ਕਰਕੇ ਸਾਨੂੰ ਸਕੂਲਾਂ ਦੇ ਵਿੱਚ ਕਿਉਂ ਨਹੀਂ ਭੇਜਦੇ ਸਰ? ਭਗਵੰਤ ਮਾਨ ਸਰਕਾਰ ਨੂੰ ਇੱਕ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੇਤਾਵਨੀ ਵੀ ਕਹਿ ਲਓ ਅਸੀਂ ਦੇਣਾ ਚਾਹੁੰਦੇ ਆ। ਜੇ ਸਰ ਸਾਡੀ ਹੁਣ 14 ਮਈ ਨੂੰ ਕੋਰਟ ਦੇ ਵਿੱਚ ਹੀਅਰਿੰਗ ਆ, ਜੇ ਏਜੀ ਐਡਵੋਕੇਟ ਜਨਰਲ ਪੰਜਾਬ ਆਪ ਰਿਪਰੈਜ਼ੈਂਟ ਨਹੀਂ ਕਰੂਗਾ ਸਾਡਾ ਕੇਸ ਤੇ ਸਾਡੇ ਲਈ ਐਲਪੀਏ ਫਾਈਲ ਨਹੀਂ ਕਰੂਗਾ, ਅਸੀਂ ਸਰ ਜਿਹੜੀ ਤੁਹਾਡੀ 42,992 ਵਾਲੀ ਰਿਐਲਿਟੀ ਆ ਗਰਾਊਂਡ ਲੈਵਲ ਤੇ, ਮੈਂ ਇਹ ਨਹੀਂ ਕਹਿੰਦਾ ਮੈਂ ਤੁਹਾਡੀਆਂ ਵੋਟਾਂ ਤੋੜੂੰਗਾ ਭਗਵੰਤ ਮਾਨ ਸਾਹਿਬ, ਅਸੀਂ ਇਹ ਕਹਿੰਦੇ 168 ਦੇ 68 ਪਰਿਵਾਰ ਤੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ, ਅਸੀਂ ਉਹਨਾਂ ਨੂੰ ਗਰਾਊਂਡ ਲੈਵਲ ਤੇ ਤੁਹਾਡੀ ਰਿਐਲਿਟੀ ਦੱਸਾਂਗੇ ਕਿ ਤੁਹਾਡੀ ਰਿਐਲਿਟੀ ਕੀ ਆ, ਤੁਹਾਡੀਆਂ ਵੋਟਾਂ ਆਪਣੇ ਆਪ ਟੁੱਟ ਜਾਣਗੀਆਂ।
ਧੰਨਵਾਦ।
ਸੋ ਇਹ ਗਰਾਊਂਡ ਦੀ ਰਿਪੋਰਟ ਹੈ ਇੱਕ ਤੇ ਗਰਾਊਂਡ ਦੀ ਸੱਚਾਈ ਹੈ, ਜਿਹੜਾ ਇਹ 42,000 ਨੌਕਰੀਆਂ ਵਾਲਾ ਜਿਹੜਾ ਰੌਲਾ ਪਾਇਆ ਜਾ ਰਿਹਾ ਵੀ ਧਰਾਤਲ ਦੇ ਉੱਤੇ ਉਹ ਨੌਕਰੀ ਹੈਗੀ ਆ ਜਾਂ ਉਹਦੇ ਵਿੱਚੋਂ ਜਿਹੜੇ 168 ਆ ਉਹਨਾਂ ਨਾਲ ਕਿਸੇ ਦੀ ਬੇਈਮਾਨੀ ਹੋ ਗਈ ਜਾਂ ਕਿਸੇ ਦੀ ਠੱਗੀ ਹੋ ਗਈ, ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਏਜੀ ਸਾਹਿਬ ਆ ਉਹ ਕਿੱਥੇ ਨੇ? ਇਹ ਨੌਜਵਾਨ ਆ ਜਿਹੜੇ ਜਾਂ ਇਹ ਬੇਰੁਜ਼ਗਾਰ ਆ, ਇਹ ਵੱਡਾ ਸਵਾਲ ਪੁੱਛ ਰਹੇ ਨੇ। ਅੱਗੇ ਫੇਰ ਹਾਜ਼ਰ ਹੋਵਾਂਗੇ ਹੋਰ ਕਿਸੇ ਰਿਪੋਰਟ ਦੇ ਨਾਲ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ।